ਆ ਭਾਜੀ, ਮੁੰਡੇ ਕੋਲੋਂ ਪਿਓਰ ਕਾਟਨ ਦਾ ਪ੍ਰੀਮੀਅਮ ਸੂਟ ਕਢਾਇਆ, ਕਹਿੰਦਾ 700 ਦਾ ਪੈਕ ਕਰ ਦਿਓ ਯਾਰ।
ਕਾਟਨ ਦਾ ਸੂਟ ਹੈ ਜੀ।
ਹਾਂਜੀ ਹਾਂਜੀ ਹਾਂਜੀ। ਉਹ ਭਾਜੀ, ਦੋ ਸੂਟ ਨਹੀਂ, ਇੱਕ ਸੂਟ ਲੈਣਾ ਯਾਰ।
ਉਹ ਰੱਖੋ ਰੱਖੋ ਭਾਜੀ।
ਉਹ ਰੱਖੋ ਰੱਖੋ ਕੀ ਭਾਜੀ, ਮੇਰੇ ਕੋਲ ਪੈਸੇ ਹੀ ਹੈ ਨਹੀਂ, ਮੇਰੇ ਕੋਲ ਹੈਗਾ ਹੀ 700 ਰੁਪਈਆ, ਮੈਂ ਦੋ ਕਿੱਥੋਂ ਲੈ ਲੈਣੇ ਯਾਰ?
ਭਾਜੀ, ਤੁਹਾਨੂੰ ਮੁੰਡੇ ਨੇ ਦੱਸਿਆ ਨਹੀਂ, 20 ਮਈ ਤੱਕ ਆਪਣੀ ਸੇਲ ਚੱਲਦੀ ਪਈ ਹੈ ਜੀ। ਜਿਹੜਾ ਮਰਜ਼ੀ ਸੂਟ ਲੈ ਲਓ, 50% ਆਫ ਤੇ ਹੈ ਜੀ ਇਹ। ਤੁਸੀਂ 700 ਦਿੱਤਾ, ਹੁਣ ਤੁਹਾਨੂੰ 700 ਦੇ ਦੋ ਮਿਲਨੇ ਇਹ।
ਤੇ ਜੇ ਭਾਜੀ ਮੈਂ ਸੂਟ ਹੀ ਇੱਕ ਲੈਣਾ ਹੋਵੇ?
ਤੇ ਇੱਕ ਲੈ ਲਓ ਭਾਜੀ 350 ਦਾ। ਇਹ ਸਾਡੀ ਸ਼ਾਪ ਦੀ ਖਾਸੀਅਤ ਹੈ ਜੀ। ਵੇਖੋ ਡਿਜ਼ਾਈਨ ਦੇਖੋ, ਨਾਲ ਦੁਪੱਟੇ ਦੇਖੋ, ਫੁੱਲ ਪਿਓਰ ਦੇ ਦੁਪੱਟੇ ਹੈ ਜੀ ਨਾਲ। ਇਹ 15 1500, 16 1600 ਦੇ ਸੂਟ ਹੈ ਜੀ। ਇਹ ਹੁਣ ਆਪਾਂ ਸੇਲ ਲਾਈ ਆ, ਸਿਰਫ 600 ਰੁਪਏ ਦੀ ਰੇਂਜ 'ਚ ਪੈਣਾ ਸੂਟ ਜੀ ਇਹ। ਇੱਕ ਆਹ ਡਿਜ਼ਾਈਨ ਦੇਖੋ ਜੀ, ਪੈਰਟ ਕਲਰ ਦਾ ਡਿਜ਼ਾਈਨ ਆ, ਬਹੁਤ ਜ਼ਿਆਦਾ ਫੋਟੋ ਵਾਲਾ ਡਿਜ਼ਾਈਨ ਆ, ਬਹੁਤ ਜ਼ਿਆਦਾ ਚੱਲਦਾ।
ਜੀ ਜੀ
ਨਾਲ ਦੁਪੱਟੇ ਫੈਂਸੀ ਹੈ, 12 12, 15 15 16 ਸੂਟ ਹੈ ਜੀ। ਇਹ ਸਿਰਫ 600 ਰੁਪਏ 'ਚ ਸੇਲ ਲਾਈ ਆ 20 ਮਈ ਤੱਕ ਜੀ, ਸਿਰਫ 600 ਰੁਪਏ ਦੀ ਰੇਂਜ ਜੀ।
ਜੀ ਜੀ। ਅੱਛਾ, ਇਹ ਵੀ 600 ਵਾਲਾ ਹੀ ਹੈ?
ਆ ਵੇਖੋ, ਕੁੜੀਆਂ ਕਹਿੰਦੀਆਂ ਕਢਾਈ ਨਹੀਂ ਲੈਣੀ, ਬਲੌਕ ਪ੍ਰਿੰਟ ਲੈਣਾ। ਦੇਖੋ, ਬਾਹਾਂ ਤੇ ਵੀ ਬਲੌਕ ਪ੍ਰਿੰਟ ਤੇ ਦੁਪੱਟੇ ਦੇਖੋ ਭਾਜੀ ਕਿੰਨੇ ਪਿਆਰੇ ਆ ਜੀ, ਪੂਰੇ 2.5 2.5 ਮੀਟਰ ਦੇ ਦੁਪੱਟੇ ਆ ਮਸਲੀਨ ਦੇ।
ਓਏ ਹੋਏ ਹੋਏ। ਜੀ ਜੀ।
15 15, 16 1600 ਦੇ ਸੂਟ ਸਿਰਫ 600 ਰੁਪਏ ਦੀ ਰੇਂਜ ਦੇਣੇ ਜੀ ਮੈਂ। ਸਪੈਸ਼ਲ ਜਿਵੇਂ ਕੁੜੀਆਂ ਕਹਿੰਦੀਆਂ ਕਿ ਮੈਂ ਪਾਉਣਾ ਹੀ ਸੂਟ ਮਹਿੰਦੀ ਦੇ ਆ ਜੀ ਯੈਲੋ ਕਲਰ ਦਾ, ਇਹ ਉਹ ਡਿਮਾਂਡ ਪੂਰੀ ਕਰਨੀ ਹੈ ਭੈਣ ਦੀ।
ਹਾਂਜੀ।
ਤੇ ਨਾਲ ਦੁਪੱਟਾ ਦੇਖੋ ਕਿੰਨਾ ਪਿਆਰਾ ਜੀ, ਪੂਰਾ ਫੈਂਸੀ ਦੁਪੱਟਾ ਜੀ, ਸਿਰਫ 600 ਰੁਪਏ ਦੀ ਰੇਂਜ 'ਚ ਪੈਣਾ ਸੂਟ ਜੀ ਇਹ। ਇੱਕ ਆਹ ਡਿਜ਼ਾਈਨ ਦੇਖੋ ਜੀ, ਮਹਿੰਦੀ ਕਲਰ 'ਚ ਆਇਆ ਸੂਟ, ਨਿਰਾ ਇਸ਼ਕ ਹੈ ਜੀ। ਸੂਟ ਦੀ ਕੁਆਲਿਟੀ ਚੈੱਕ ਕਰੋ, ਕਿੰਨਾ ਸੋਹਣਾ ਕਢਾਈ ਦਾ ਕੰਮ ਹੈ ਤੇ ਦੁਪੱਟੇ ਨਾਲ ਪੂਰੇ ਫੈਂਸੀ ਮਸਲੀਨ ਦੇ 2.5 2.5 ਮੀਟਰ ਦੇ 15 1500 ਦੇ ਸੂਟ ਹੈ ਜੀ ਇਹ।
ਹਾਂ। ਅੱਛਾ, ਇਹ ਆਪਾਂ ਇਹਨੂੰ ਕੀ ਕਹਿੰਦੇ ਆ, ਮਲਟੀ ਕਲਰ ਚ ਆ ਗਿਆ ਭਾਜੀ?
ਇਹ ਮਲਟੀ ਕਲਰ ਹੈ ਜੀ। ਕੁੜੀਆਂ ਕਹਿੰਦੀਆਂ ਕਢਾਈ ਨਾਲ ਬੋਰ ਹੋ ਗਈਆਂ ਕੁੜੀਆਂ ਅੱਜ ਕੱਲ ਜੀ, ਤੇ ਕੁੜੀਆਂ ਕਹਿੰਦੀ ਦੁਪੱਟਾ ਲੈਣਾ ਮੈਂ ਡਿਜ਼ਾਈਨਰ, ਸਿਰਫ 600 ਰੁਪਏ ਦੀ ਰੇਂਜ 'ਚ ਪੈਣੇ ਜੀ ਇਹ। ਇਹੀ ਨਹੀਂ, ਜਿਹੜਾ ਬੰਦਾ ਸਾਡੀ ਵੀਡੀਓ ਸ਼ੇਅਰ ਕਰੂਗਾ ਉਹਨਾਂ ਵਿੱਚੋਂ 4 ਜਣਿਆਂ ਨੂੰ ਆ ਲਗਜ਼ਰੀ ਸੂਟ ਬਿਲਕੁਲ ਫ੍ਰੀ ਆਫ ਕਾਸਟ ਦਿੱਤੇ ਜਾਣਗੇ ਜੀ। ਇੱਕ ਆਹ ਦੇਖੋ ਜੀ, ਕੁੜੀਆਂ ਵਾਸਤੇ ਬਲੌਕ ਪੇਂਟ ਦਾ ਡਿਜ਼ਾਈਨ ਹੈ ਜੀ, ਬਹੁਤ ਸੋਹਣਾ ਪੀਸ ਰੈਡੀ ਕਰਾਇਆ ਸਾਡੇ ਕਾਰੀਗਰ ਨੇ ਰੈਡੀ ਕੀਤਾ ਜੀ, ਨਾਲ ਮੋਤੀ ਦਾ ਕੰਮ ਕੀਤਾ।
ਅੱਛਾ, ਇਹ ਬਾਜੂ ਵਰਕ ਆ ਗਿਆ ਭਾਜੀ?
ਇਹ ਬਾਹਾਂ ਤੇ ਵੀ ਵਰਕ ਆ ਗਿਆ ਜੀ। ਤੇ ਭਾਜੀ ਦੁਪੱਟਾ ਦੇਖੋ ਇਹਦਾ ਕਿੰਨਾ ਸੋਹਣਾ ਰੈਡੀ ਕੀਤਾ ਜੀ, ਵੇਖੋ ਜੀ, ਪੂਰਾ 2.5 ਮੀਟਰ ਦਾ ਦੁਪੱਟਾ, ਨਿਰਾ ਇਸ਼ਕ ਹੈ ਜੀ।
ਜੀ ਜੀ। ਓਏ ਹੋਏ ਹੋਏ।
ਚੀਜ਼ ਦੀ ਕੁਆਲਿਟੀ ਚੈੱਕ ਕਰੋ, ਵਰਕ ਆ ਜੀ ਪੂਰਾ।
ਜੀ ਜੀ।
1500 1600 ਮੰਗਦੇ ਆ ਜੀ ਵੱਡੇ ਵੱਡੇ ਸ਼ੋਰੂਮਾਂ 'ਚ, ਸਿਰਫ 600 ਰੁਪਏ ਦੀ ਰੇਂਜ ਦੇਣਾ ਜੀ। 20 ਮਈ ਤੱਕ ਸੇਲ ਹੈ ਜੀ ਆਪਣੇ ਕੋਲ ਇਹ। ਆਹ ਦੇਖੋ, ਰਾਮਟੈਕਸ ਦੇ ਸੂਟ ਹੈ ਜੀ ਇਹ। ਇਹ ਵੀ ਫੈਂਸੀ ਕਾਟਨ ਦੇ ਆ, ਜਿਵੇਂ ਕਢਾਈਆਂ ਵਾਲੇ ਵੱਖਰੀਆਂ ਚੀਜ਼ਾਂ ਲੈਣੀਆਂ ਜਿਨ੍ਹਾਂ ਨੇ, ਡਿਜ਼ਾਈਨਰ ਪੀਸ ਆ, ਸਾਰਾ ਥ੍ਰੈਡ ਵਰਕ ਦਾ ਕੰਮ ਹੈ, ਕਿਸੇ ਪਾਸੇ ਵਰਕ ਖਰਾਬ ਹੋਣਾ ਨਹੀਂਗਾ। ਤੇ ਦੁਪੱਟਾ ਦੇਖੋ, ਪੂਰਾ ਫੈਂਸੀ ਦੁਪੱਟਾ ਵਰਕ ਵਾਲਾ।
ਹਾਂ ਹਾਂ। ਅੱਛਾ, ਇਹ ਸਾਰਾ ਸਾਰਾ ਵਰਕ ਕੀਤਾ ਨਾ ਸੀਕੁਐਂਸ ਦਾ।
ਇਹ 2-2000 22-2200 ਵਾਲੇ ਸੂਟ ਸਿਰਫ 800 ਰੁਪਏ ਦੀ ਰੇਂਜ 'ਚ ਪੈਣੇ ਜੀ ਇਹ। ਇੱਕ ਆਹ ਡਿਜ਼ਾਈਨ ਦੇਖੋ।
ਅੱਛਾ, ਇਹ ਆ ਗਿਆ ਜਿਹੜੀ ਕੁੜੀ ਕਹਿੰਦੀ ਮੈਂ ਜ਼ਿਆਦਾ ਭਰਵਾਂ ਨਹੀਂ ਪਾਣਾ, ਸਿੰਪਲ ਸੋਬਰ ਹੋਵੇ ਤੇ ਨਾਲ ਵਰਕ ਹੋਵੇ।
ਹਾਂਜੀ, ਇਹ ਪੂਰੇ ਫੈਂਸੀ ਬੁਟੀਕਾਂ ਵਾਲੇ ਪੀਸ ਜਿਹੜੇ ਬਾਜ਼ਾਰ 'ਚ 2-2000 22-2200 ਦੇ ਵਿਕਦੇ ਕਾਟਨ ਵਾਲੇ, ਦੁਪੱਟੇ ਪੂਰੇ ਖੁੱਲੇ ਡੁੱਲੇ, ਸਿਰਫ 8-800 ਦੀ ਰੇਂਜ 'ਚ ਪੈਣੇ ਜੀ ਇਹ।
ਹੂੰ।
ਆਹ ਦੇਖੋ ਜੀ, ਕੁੜੀਆਂ ਕਹਿੰਦੀ ਲੈਣਾ ਵੀ ਪਾਰਟੀ ਵੇਅਰ ਸੂਟ ਆ, ਕਾਟਨ ਦਾ ਸੂਟ ਲੈਣਾ, ਫੋਟੋ ਵਾਲਾ ਪੀਸ ਲੈਣਾ। ਆਹ ਦੇਖੋ ਜੀ, ਫੋਟੋ ਵਾਲਾ ਪੀਸ ਆ, 2-2000 25-2500 ਰੁਪਈਆ ਕੰਮ ਦਾ ਮੁੱਲ ਮੰਗਦੇ ਆ ਜੀ ਇਹ।
ਹਾਂ ਹਾਂ ਹਾਂ। ਜੀ ਜੀ ਜੀ।
ਤੇ ਦੁਪੱਟੇ ਨਾਲ ਫੈਂਸੀ ਹੈ ਜੀ। ਇਹ ਸਿਰਫ 8-800 ਦੀ ਸੇਲ ਲਾਈ ਹੈ ਜੀ ਆਪਾਂ। ਆਹ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਕਲਰ ਆਇਆ, ਰੈਡੀ ਕਰਾਇਆ ਜੀ, ਹੈਂਡ ਵਰਕ ਦੇ ਨਾਲ ਹੈ ਜੀ, ਬਾਹਾਂ ਤੇ ਵਰਕ ਆ, ਸਲਵਾਰ ਤੇ ਕਰ ਲਓ, ਤੇ ਨਾਲ ਦੁਪੱਟੇ ਪੂਰੇ ਫੈਂਸੀ ਹੈ ਜੀ।
ਵਾਹ ਜੀ।
ਇਹ ਸਿਰਫ 8-800 ਦੀ ਰੇਂਜ 'ਚ ਪੈਣੇ ਜੀ ਇਹ।
ਭਾਈ, ਜਿਹੜੇ ਯਾਰ ਕੋਟਨ ਦੇ 350 ਵਾਲੇ ਸੀ, ਉਹ ਚ ਡਿਜ਼ਾਈਨ ਓਨੇ ਕੀ ਸੀਗੇ ਯਾਰ?
ਮੈਂ ਕਿਹਾ ਨਹੀਂ ਨਹੀਂ ਭਾਜੀ, ਉਹ ਡਿਜ਼ਾਈਨ ਦੇਖੋ ਮੁੰਡਿਆਂ ਨੇ ਢੇਰਾਂ ਲਾਏ ਪਏ ਜੀ ਹਜੇ ਤਾਂ ਮਾਲ ਹੁਣੇ ਆਇਆ ਹੈ, ਤਾਂ ਇਹ 'ਚ 100 ਤੋਂ ਪਲੱਸ ਡਿਜ਼ਾਈਨ ਹਜੇ ਆਉਣੇ ਆ ਜੀ ਆਪਣੇ ਕੋਲ।
ਅੱਛਾ।
ਆਹ ਆਈਟਮ ਦੇਖੋ ਭਾਜੀ, ਇਹ ਬਹੁਤ ਸੋਹਣੀ ਇੰਪੋਰਟਡ ਕੱਪੜੇ ਦੇ ਬੇਸ ਹੈ ਜੀ, ਪਿਓਰ ਦੇ ਜਾਮ ਦੇ ਸੂਟ ਆ, ਸਾਰੇ ਹੈਂਡ ਵਰਕ ਵਾਲੇ ਪੀਸ ਆ। ਇਹਨਾਂ ਦੇ ਸਾਰੀਆਂ ਸਲਵਾਰਾਂ ਤੇ ਵੀ ਪੂਰਾ ਹੈਵੀ ਵਰਕ ਆ ਤੇ ਨਾਲ ਇਹਨਾਂ ਦੇ ਦੁਪੱਟੇ ਪੂਰੇ ਫੈਂਸੀ ਆਉਣਗੇ ਜੀ।
ਦੇ।
ਇਹ ਸਾਰੀਆਂ ਆਪਦੀਆਂ ਮੈਨੂਫੈਕਚਰਿੰਗ ਆ ਜੀ, ਆਪਣੇ ਆਪਦੀਆਂ ਕਢਾਈਆਂ, ਹੋਲਸੇਲ ਰੇਟਾਂ 'ਚ ਮਾਲ ਜਾਂਦਾ, ਸੈੱਟ ਬਾਏ ਸੈੱਟ ਮਾਲ ਜਾਂਦਾ।
26-2600 ਰੁਪਏ ਦੇ ਵਿਕਦੇ ਆ ਜੀ, ਆਪਾਂ ਸੇਲ ਲਾਈ ਹੋਈ ਆ 1095 ਰੁਪਏ ਚ ਜੀ। ਆਹ ਡਿਜ਼ਾਈਨ ਦੇਖੋ, ਸਭ ਤੋਂ ਜ਼ਿਆਦਾ ਹਿੱਟ ਡਿਜ਼ਾਈਨ ਦੇ ਵਿਕਦਾ ਜੀ। ਲਵੈਂਡਰ ਕਲਰ ਦਾ ਸੂਟ ਆ, ਪਿਓਰ ਦਾ ਬੇਸ ਲੱਗਿਆ ਜੀ, ਪੂਰੇ ਫੈਂਸੀ ਸੂਟ ਹੈ ਜੀ। 8-800 ਰੁਪਏ ਦੇ ਇਕੱਲੇ ਬੇਸ ਲੱਗੇ ਹੋਏ ਜੀ, ਨਾਲ ਸਲਵਾਰ ਤੇ ਵੀ ਵਰਕ ਆ। ਕਲਰ ਕੰਬੀਨੇਸ਼ਨ ਦੇਖੋ ਜੀ ਕਿੰਨਾ ਪਿਆਰਾ ਜੀ। ਤੇ ਸੂਟ ਵਿਕਦੇ ਬਾਜ਼ਾਰ 'ਚ 2000, 2200, 2300 ਰੁਪਏ 'ਚ, ਤੇ ਆਪਣਾ ਹੋਲਸੇਲ ਰੇਟ ਆ ਸਿਰਫ 1095 ਰੁਪਏ 'ਚ ਜੀ।
ਬਿਲਕੁਲ।
ਘੱਟ ਤੋਂ ਘੱਟ 60 ਤੋਂ 70 ਡਿਜ਼ਾਈਨ ਆਏ ਇਸ ਟਾਈਮ ਹਾਜ਼ਰ ਆਪਣੇ ਕੋਲ ਜੀ।
ਕਿੰਨੇ ਕੁ ਡਿਜ਼ਾਈਨ ਆਣਗੇ ਭਾਜੀ? ਅੱਛਾ।
ਤੇ ਇਸ ਤੋਂ ਬਾਅਦ ਆਪਣੀ ਹਿੱਟ ਆਈਟਮ ਹੈ ਜੀ ਇੱਕ ਆਹ ਦੇਖੋ ਜੀ, ਕੁੜੀਆਂ ਅੱਜ ਕੱਲ ਮੰਗਦੀਆਂ ਡਿਜ਼ਾਈਨਰ ਸੂਟ, ਮਲਟੀ ਕਲਰ ਦੇ ਸੂਟ ਮੰਗਦੀਆਂ ਜੀ, ਪਿਓਰ ਦੇ ਸੂਟ ਹੈ ਜੀ ਇਹ।
ਜੀ ਜੀ। ਹਾਂ। ਅੱਛਾ,
ਇਹ ਔਰਗੈਂਜ਼ਾ ਦੇ ਬੇਸ ਹੈ ਜੀ। ਇਹ ਡਿਜ਼ਾਈਨ ਚੈੱਕ ਕਰੋ ਜੀ, ਸਾਰੇ ਹੈਂਡ ਵਰਕ ਦੇ ਕੰਮ ਕਰਾਏ ਆਪਾਂ ਜੀ। ਵੇਖੋ ਜੀ,
ਮਤਲਬ ਯਾਰ ਮੈਂ ਕਹਿੰਦਾ ਜਗਮਗ ਕਰਦਾ, ਗਲੇ ਵੀ ਆ ਗਏ, ਘੇਰੇ ਵੀ ਆ ਗਏ ਤੇ ਬਾਜੂ ਵਰਕ ਵੀ ਆ ਗਿਆ।
ਆ ਦੇਖੋ ਜੀ, ਸਾਰਾ ਹੈਂਡ ਵਰਕ ਦੇ ਨਾਲ ਧਾਗੇ ਦਾ ਕੰਮ ਕਰਾਇਆ, ਬਾਹਾਂ ਤੇ ਵੀ ਵਰਕ ਆ ਤੇ ਨਾਲ ਸਲਵਾਰ ਦਾ ਕੱਪੜਾ ਜੀ ਪਿਓਰ ਸਿਲਕ ਦਾ, ਕਾਟਨ ਦੀ ਨਹੀਂ ਲਵਾਈ ਜੀ, ਪਿਓਰ ਸਿਲਕ ਦੀ ਸਲਵਾਰ ਲਾਈ ਹੈ ਤੇ ਦੁਪੱਟੇ ਵੀ ਨਾਲ ਪੂਰੇ ਫੈਂਸੀ ਹੈ ਜੀ।
ਅੱਛਾ ਅੱਛਾ, ਇਹ ਵੀ ਔਰਗੈਂਜ਼ਾ ਦੇ ਹੀ।
ਇਹ ਔਰਗੈਂਜ਼ਾ ਦੇ ਦੁਪੱਟਿਆਂ ਨਾਲ ਹੈ ਜੀ। ਫੋਟੋਆਂ ਵਾਲੇ ਪੀਸ ਹੈ, 25-2500, 3-3000 ਰੁਪਏ ਦੇ ਵਿਕਦੇ ਆ। 20 ਮਈ ਤੱਕ, 20 ਮਈ ਤੱਕ ਤੁਹਾਨੂੰ ਦੱਸਿਆ ਕਿ ਆਪਾਂ 50% ਸੇਲ ਲਾਈ ਹੈ ਜੀ, ਤੇ ਆਪਾਂ ਦੇਣਾ ਤੁਹਾਨੂੰ ਸਿਰਫ ਤੇ ਸਿਰਫ 800 ਰੁਪਏ ਦੀ ਰੇਂਜ ਜੀ।
ਇਹ ਚ ਕਿੰਨੇ ਕੁ ਡਿਜ਼ਾਈਨ ਹੋਣੇ ਭਾਜੀ?
ਇਹ ਚ ਆਪਣੇ ਕੋਲ ਭਾਜੀ ਹੈਗੇ 15 ਤੋਂ 20 ਡਿਜ਼ਾਈਨ, 800 ਰੁਪਏ ਦੀ ਰੇਂਜ ਪੈਣਾ ਸੂਟ ਜੀ। ਇਹ ਸਾਰੇ ਮਲਟੀ ਡਿਜ਼ਾਈਨ ਹੈ ਜੀ, ਰੰਗ ਸਾਰਿਆਂ 'ਚ ਮਿਲ ਜਾਣਗੇ, ਕਲਰ ਵੱਖਰੇ ਵੱਖਰੇ ਹੋਣਗੇ ਜੀ, 8-800 ਚ ਮਿਲਣੇ ਜੀ ਡਿਜ਼ਾਈਨ।
ਅੱਛਾ, ਸਾਰੇ ਮਲਟੀ ਕਲਰ ਦੇ ਵਿੱਚ ਹੀ ਆਣਗੇ।
ਇਸ ਤੋਂ ਬਾਅਦ ਆਹ ਦੇਖੋ ਭਾਜੀ, ਇਹ ਆ ਗਏ ਜੀ ਕਾਟਨ ਦੇ ਫੈਂਸੀ ਸੂਟ ਰਾਮ ਟੈਕਸ ਦੇ।
ਹਾਂ। ਅੱਛਾ, ਇਹ ਬਲੈਕ ਕਲਰ ਤਾਂ ਵੈਸੇ ਹੀ ਡਿਮਾਂਡ ਹੈ ਨਾ ਭਾਜੀ।
ਰਾਮ ਟੈਕਸ ਦਾ ਸੂਟ ਆ ਭਾਜੀ, ਪਿਓਰ ਵਾਟਰ ਜੈਟ ਜਾਮ ਕਾਟਨ ਦੇ ਬੇਸ ਲੱਗੇ ਜੀ, ਸਾਰੇ ਕਢਾਈਆਂ ਵਾਲੇ ਸੂਟ ਆ। ਦੇਖੋ ਜੀ, ਰਾਮ ਟੈਕਸ ਦੀ ਸਟੈਂਪ ਲੱਗੀ ਹੈ ਜੀ ਨਾਲ, ਕੰਪਨੀ ਦਾ ਮਾਲ ਆ ਭਾਜੀ।
ਹਾਂ, ਮਤਲਬ ਕੰਪਨੀ ਦਾ ਮਾਲ ਹੈ।
25-2500, 28-2800 ਰੁਪਏ MRP ਹੈ ਜੀ, MRP ਤੇ ਵਿਕਦਾ, ਕੋਈ ਲੈਸ ਨਹੀਂ ਹੁੰਦੀ।
ਹਾਂ
ਫੁੱਲ ਪਿਓਰ ਦੇ ਦੁਪੱਟੇ ਆ ਜੀ, ਆਪਾਂ ਆਪਦੀ ਮੈਨੂਫੈਕਚਰਿੰਗ, ਆਪਦੀਆਂ ਕਢਾਈਆਂ ਕਰਾਈਆਂ, ਰੇਟ ਘਟਾ ਕੇ ਲਿਆਂਦਾ। ਰਾਮ ਟੈਕਸ ਦਾ ਬੇਸ ਸਿਰਫ ਤੇ ਸਿਰਫ 1250 ਦਾ ਪੈਣਾ ਜੀ ਇਹ।
ਹਾਂ
ਆਹ ਦੇਖੋ ਜੀ, ਓਰੀਜਨਲ ਰਾਮ ਟੈਕਸ ਦੀ ਮੋਹਰ ਲੱਗੀ ਹੈ, ਕੋਈ ਕਾਪੀ ਨਹੀਂ ਆਪਾਂ ਲਵਾ ਸਕਦੇ ਜੀ।
ਹਾਂ,
ਵੇਖੋ ਜੀ, ਸਟੈਂਪ ਨਾਲ ਪ੍ਰਿੰਟ ਵਿੱਚ ਹੋਇਆ ਹੋਇਆ।
ਬਿਲਕੁਲ। ਹਾਂ
ਆਹ ਦੇਖੋ, ਫਰੈਸ਼ ਆਰਟੀਕਲ ਹੈ ਜੀ, ਕੁਆਲਿਟੀ ਚੈੱਕ ਕਰੋ। ਜਿਹੜੇ ਫੈਂਸੀ ਕਸਟਮਰ, ਜਿਹੜੇ ਚੀਜ਼ਾਂ ਫੈਂਸੀ ਪਾਉਣ ਦੇ ਸ਼ੌਕੀਨ ਆ, ਜਿਨ੍ਹਾਂ ਨੂੰ ਬਣਾਉਣੀ ਆ ਆਪਦੀ ਟੌਰ, ਸਰਦਾਰੀ ਸੂਟ ਜਿਹਨੂੰ ਕਹਿੰਦੇ ਜੀ।
ਬਿਲਕੁਲ। ਹਾਂ, ਸਰਦਾਰੀ ਸੂਟ ਜਿਹਨੂੰ ਕਹਿ ਲਈਏ ਆਪਾਂ।
ਵੇਖੋ ਜੀ, ਫੁੱਲ ਪਿਓਰ ਚਨੌਨ ਦੇ ਦੁਪੱਟੇ ਆ, 3500 ਰੁਪਏ ਦਾ ਸੂਟ ਵਿਕਦਾ ਜੀ ਇਹ, ਸਿਰਫ 1250 ਦਾ ਦੇਣਾ ਜੀ।
ਹਾਂ।
ਫੈਂਸੀ ਡਿਜ਼ਾਈਨ ਦੇਖੋ ਰਾਮਟੈਕਸ ਦਾ, ਬੁਟੀਕਾਂ ਵਾਲੇ ਪੀਸ ਆ ਜੀ ਇਹ। ਕੁਆਲਿਟੀ ਚੈੱਕ ਕਰੋ, ਫੁੱਲ ਪਿਓਰ ਜਾਮ ਤੇ ਹੈ ਜੀ ਇਹ।
ਅੱਛਾ, ਮਤਲਬ ਜਿੰਨੀ ਵੈਰਾਈਟੀ ਰਾਮਟੈਕਸ ਆਂਦੀ ਸਾਰੀ ਆਪਣੇ ਕੋਲ ਅਵੇਲੇਬਲ ਹੈ।
ਸਾਰੇ ਨਵੇਂ ਡਿਜ਼ਾਈਨ ਮਿਲਣਗੇ ਤੁਹਾਨੂੰ ਜੀ। ਆਖੋ ਡਿਜੀਟਲ ਸਲਵਾਰ ਨਾਲ ਹੈ ਜੀ।
ਜੀ ਜੀ।
ਇਹਦੇ 'ਚ ਆਪਣੇ ਕੋਲ ਘੱਟ ਤੋਂ ਘੱਟ ਡਿਜ਼ਾਈਨ ਮਿਲਣਗੇ 60 ਤੋਂ 70।
ਅੱਛਾ
ਫੁੱਲ ਪਿਓਰ ਚਨੌਨ ਦੇ ਦੁਪੱਟੇ ਲੱਗੇ ਜੀ ਨਾਲ।
ਅੱਛਾ, ਉਹ ਵੀ ਪ੍ਰਿੰਟਡ।
ਦੇਖੋ ਜੀ, ਬ੍ਰਾਂਡਡ ਚੀਜ਼ਾਂ, ਬ੍ਰਾਂਡਡ ਮਹਾਲਕਸ਼ਮੀ ਦੇ ਦੁਪੱਟੇ ਲਾਏ ਚਨੌਨ ਦੇ।
ਜੀ ਜੀ।
25-2500, 3-3000 ਵਾਲੇ ਸੂਟ ਆ, 1250 ਚ ਦੇਣੇ ਤੁਹਾਨੂੰ ਮੈਂ ਜੀ ਇਹ। ਇੱਕ ਆਹ ਚੀਜ਼ਾਂ ਦੇਖੋ ਭਾਜੀ, ਅੱਜ ਕੱਲ ਫੈਂਸੀ ਸ਼ਹਿਰੀ ਲੁੱਕ ਆਈਟਮ ਹੈ ਜੀ, ਜਿਨ੍ਹਾਂ ਨੇ ਚੀਜ਼ਾਂ ਲੈਣੀਆਂ ਡਿਫਰੈਂਟ।
ਹਾਂ। ਜੀ ਜੀ।
ਲੁੱਕ ਦੇਖੋ ਜੀ ਕਿੰਨੀ ਪਿਆਰੀ ਹੈ, ਸਾਰੇ ਹੈਂਡ ਵਰਕ ਵਾਲੇ ਸੂਟ ਆ, ਪਿਓਰ ਦੇ ਸੂਟ ਆ ਜੀ ਇਹ।
ਅੱਛਾ, ਇਹ ਸਾਰਾ ਹੀ ਮਤਲਬ ਵਰਕ ਕੀਤਾ ਹੈ ਨਾ ਪੂਰਾ?
ਇਹ ਸਾਰੇ ਹੈਂਡ ਟੱਚ ਦੇ ਵਰਕ ਆ, ਪਾਰਟੀ ਵੇਅਰ ਸੂਟ ਆ ਜੀ ਇਹ, ਬੰਬੇ ਦੇ ਸਟਾਈਲ ਆ।
ਜੀ ਜੀ।
ਇਹਦਾ ਰੇਟ ਆ 4500 ਰੁਪਿਆ, ਤੇ ਆਪਾਂ ਇਹ ਵੀ ਆਫਰ ਲਾਈ ਆ 20 ਮਈ ਤੱਕ, 4500 ਦਾ ਨਹੀਂ ਦੇਣਾ ਜੀ, 1250 ਦੀ ਸੇਲ ਆਈ ਹੈ ਜੀ ਇਹ ਵੀ।
ਅੱਛਾ। ਹਾਂ ਹਾਂ।
ਆਹ ਚੀਜ਼ ਦੇਖੋ, ਪਿਓਰ ਵਿਸਕੋਸ ਤੇ ਹੈ ਜੀ, ਜਿੱਥੇ ਮਰਜ਼ੀ ਫੋਟੋ ਖਿੱਚ ਕੇ ਲੈ ਜਾਓ, ਕੋਈ ਵੀ ਇਹ ਸੂਟ ਤੁਹਾਨੂੰ 3000, 3500, 4000 ਤੋਂ ਘੱਟ ਨਹੀਂ ਦਊਗਾ ਜੀ ਇਹ।
ਇਹ ਮੇਰੇ ਹਿਸਾਬ ਨਾਲ 2000 2500 ਤੇ ਵਰਕ ਹੀ ਕੀਤਾ ਹੈ।
ਮੈਂ ਕਿਹਾ ਭਾਜੀ ਵਰਕ ਤੋਂ ਜ਼ਿਆਦਾ, ਬਹੁਤ ਜ਼ਿਆਦਾ ਮੁੱਲ ਲੈ ਲੈਂਦੇ। ਦੁਪੱਟਾ ਦੇਖੋ ਅਜੇ ਭਾਜੀ, ਦੁਪੱਟੇ ਤੇ ਵੀ ਵਰਕ ਹੈ।
ਹਾਂ। ਓਏ ਹੋਏ ਹੋਏ।
ਇਹ 4500, ਕੋਈ 3500, ਕੋਈ 4000 ਦਾ ਵੇਚਦਾ, ਇਹ ਵੀ ਤੁਹਾਨੂੰ 1250 ਦਾ ਦੇਣਾ ਜੀ ਆਪਾਂ। ਕਿਤੋਂ ਮਰਜ਼ੀ ਟਰਾਈ ਕਰ ਲਓ, ਨਾ ਕਿਤੋਂ ਪਸੰਦ ਆਉਣੀ ਚੀਜ਼।
ਇਹ ਚੀਜ਼ ਤੁਹਾਡੇ ਮੂਹਰੇ ਖੁੱਲੀ ਹੋਊਗੀ, ਤੁਹਾਡੇ ਮੂੰਹ ਚੋਂ ਆਪ ਪਾਣੀ ਆਊਗਾ ਕਿ ਰੇਟ ਇੰਨਾ ਘੱਟ ਆ। ਚੀਜ਼ ਵੇਖੋ ਕਿੰਨੀ ਟੌਪ ਦੀ ਲੈ ਕੇ ਆਇਆ ਜੀ।
ਜੀ ਜੀ।
2500, 3000 ਦੇ ਇਕੱਲੇ ਕੱਪੜੇ ਲੱਗੇ ਆ, 1250 1200 ਚ ਫੁੱਲੀ ਹੈਂਡ ਵਰਕ ਵਾਲੇ ਸੂਟ ਦੇ ਰਹੇ ਆ, ਜਿਹੜੇ ਬੁਟੀਕਾਂ 'ਚ ਬਾਹਰਲੇ ਕਸਟਮਰ ਮੰਗਵਾਉਂਦੇ ਨਾ, 5-5, 4-4 ਹਜ਼ਾਰ ਵਰਕ ਦਾ ਦਿੰਦੇ ਜੀ।
ਅੱਛਾ, ਬਾਹਰ ਤੋਂ ਮੈਨੂੰ ਯਾਦ ਆਇਆ ਭਾਜੀ, ਆਪਾਂ ਬਾਹਰ ਵੀ ਸ਼ਿਪਿੰਗ ਕਰਾ ਦਿੰਦੇ ਆ।
ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ ਜੀ। ਇੰਡੀਆ 'ਚ ਆਪਣੀ ਸ਼ਿਪਿੰਗ ਹੈਗੀ, ਕੈਸ਼ ਔਨ ਡਿਲੀਵਰੀ ਵੀ ਹੈਗੀ ਹੈ ਜੀ, ਤੁਸੀਂ ਘਰੇ ਬੈਠੇ ਪੈਸੇ ਦਿਓ।
ਅੱਛਾ,
ਇੱਕ ਆਹ ਚੀਜ਼ ਦੇਖੋ ਭਾਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ।
ਇਹ ਭਾਜੀ ਕਿਹੜਾ ਬੇਸ ਕਿਹੜਾ ਹੈ ਜੀ?
ਪਿਓਰ ਦਾ ਸੂਟ ਹੈ, ਪਿਓਰ ਵਿਸਕੋਸ ਭਾਜੀ, 450 ਰੁਪਏ ਮੀਟਰ ਦੇ ਕੱਪੜੇ ਲੱਗੇ ਜੀ ਇਹ।
Okay okay okay.
ਆਹ ਪੀਸ ਦੀ ਕੁਆਲਿਟੀ ਦੇਖੋ ਜੀ ਭਾਜੀ, ਫੁੱਲੀ ਹੈਂਡ ਵਰਕ ਦਾ ਪੀਸ ਹੈ, ਸਾਰਾ ਹੱਥ ਦਾ ਕੰਮ ਹੈ।
ਹਾਂ ਹਾਂ।
ਘੱਟ ਤੋਂ ਘੱਟ 4 ਤੋਂ 5000 ਰੁਪਏ ਕੰਮ ਦਾ ਮੁੱਲ ਹੈ, ਬਾਹਾਂ ਤੇ ਵੀ ਵਰਕ ਆ।
ਜੀ ਜੀ।
ਤੇ ਤੁਹਾਨੂੰ ਮੈਂ ਦੱਸਦਾ, ਇਹ ਦੁਪੱਟਾ ਇਹਦਾ ਦੇਖੋ ਜੀ,
ਅੱਛਾ, ਇਹ ਵੀ ਮਤਲਬ ਡਿਜ਼ਾਈਨਰ।
ਡਿਜ਼ਾਈਨਰ ਪੀਸ ਹੈ ਜੀ ਇਹ। ਜਿਵੇਂ ਕੁੜੀਆਂ ਕਹਿੰਦੀਆਂ ਵੱਖਰੀ ਚੀਜ਼ ਲੈਣੀ ਹੈ ਜੀ, ਕਿਸੇ ਦੇ ਪਾਇਆ ਨਾ ਹੋਵੇ ਵਿਆਹ 'ਚ, ਮੇਰੇ ਹੀ ਪਾਇਆ ਹੋਵੇ ਸੂਟ, ਇਹ ਉਹ ਚੀਜ਼ਾਂ ਜੀ।
ਓਏ ਬਿਲਕੁਲ। ਹਾਂ।
ਇਹ ਸੂਟ ਹੈਗਾ 7500 ਰੁਪਏ ਦਾ, ਤੇ ਆਪਾਂ ਤੁਹਾਨੂੰ ਪਤਾ ਆਪਦੀ ਮੈਨੂਫੈਕਚਰਿੰਗ ਹੈ ਜੀ, ਆਪਦੀਆਂ ਕਢਾਈਆਂ ਦੇ ਮਸ਼ੀਨਾਂ ਵਾਲੀਆਂ, ਤੁਹਾਨੂੰ 1250 ਚ ਪੈਣਾ ਸੂਟ ਇਹ ਵੀ।
ਅੱਛਾ, ਇਹ 1250 ਰੁਪਏ ਦੇਣਾ ਜੀ।
12.5 ਭਾਜੀ, ਕਮਲ ਦਾ ਦੁਪੱਟਾ ਇਕੱਲਾ 1250 ਦਾ ਹੁੰਦਾ।
ਬਿਲਕੁਲ।
ਫੁੱਲ ਪਿਓਰ ਚਨੌਨ ਦੇ ਦੁਪੱਟੇ ਲੱਗੇ ਆ, ਸਾਰੇ ਸੂਟ ਤੁਹਾਨੂੰ 1250 1200 ਚ ਮਿਲਣੇ ਜੀ ਇਹ। ਆਹ ਡਿਜ਼ਾਈਨਿੰਗ ਚੈੱਕ ਕਰੋ ਜੀ, ਫੈਂਸੀ ਡਿਜ਼ਾਈਨ ਆ, ਟਾਈ ਐਂਡ ਡਾਈ ਦਾ ਸੂਟ ਹੈ ਜੀ ਇਹ,
ਹਾਂ। ਅੱਛਾ, ਡਬਲ ਜਿਹਨੂੰ ਆਪਾਂ ਕਲਰ ਕਹਿ ਲੈਂਦੇ ਆ।
ਪੂਰਾ ਫੈਂਸੀ ਸਟਾਈਲ ਚ ਹੈ ਜੀ ਇਹ। ਨਾਲ ਸਲਵਾਰ ਤੇ ਵਰਕ ਵੀ ਹੈ, ਬਾਹਾਂ ਤੇ ਵਰਕ ਵੀ ਹੈ ਜੀ, ਦੁਪੱਟਾ ਨਾਲ ਚਨੌਨ ਦਾ ਜੀ, ਗੋਟਾ ਪੱਟੀ ਵਾਲਾ।
ਜੀ ਜੀ।
4400 ਰੁਪਏ ਦਾ ਸੂਟ ਵਿਕਦਾ ਜੀ, 1250 ਦੀ ਸੇਲ ਲਾਈ ਹੈ, 20 ਮਈ ਤੱਕ ਸੇਲ ਲੱਗੀ ਆ ਬਾਘੇ ਪੁਰਾਣੇ Shere Di Hatti ਦੇ, ਨਾਂ ਯਾਦ ਰੱਖ ਲਓ ਜੀ।
ਵਾਹ ਜੀ ਵਾਹ।
ਆਹ ਦੇਖੋ ਪੈਰਟ ਸੂਟ, ਕਿੰਨਾ ਸੋਹਣਾ ਕਲਰ ਕੰਬੀਨੇਸ਼ਨ ਹੈ ਜੀ ਇਹ,
ਅੱਛਾ, ਇਹ ਪਰਪਲ ਦੇ ਨਾਲ ਪੈਰਟ ਦਾ ਕੰਬੀਨੇਸ਼ਨ ਆ ਗਿਆ ਨਾ ਜੀ।
ਬਹੁਤ ਸੋਹਣਾ ਯੂਨੀਕ ਗਲਾ ਜੀ। ਕੁੜੀਆਂ ਕਹਿੰਦੀ ਵੱਖਰਾ ਜਿਹਾ ਗਲਾ ਬਣਾਇਆ ਹੋਵੇ, ਯੂਨੀਕ ਸਟਾਈਲ 'ਚ ਗਲਾ ਬਣਾਇਆ ਹੋਇਆ ਜੀ। ਨਾਲ ਬਾਹਾਂ ਤੇ ਵਰਕ ਵੀ ਹੈ ਜੀ, ਨਾਲ ਸਲਵਾਰ ਪਲੇਨ ਆ ਗਈ, ਇਹਦੇ ਨਾਲ ਦੁਪੱਟਾ ਵੀ ਟਾਈ ਐਂਡ ਡਾਈ ਦਾ ਤਿਆਰ ਕੀਤਾ ਜੀ ਸਾਡੇ ਕਾਰੀਗਰ ਨੇ।
ਵਾਹ ਜੀ ਵਾਹ।
ਬਾਜ਼ਾਰ 'ਚ ਇਹੀ ਸੂਟ 3-3000, 35-3500 ਦੇ ਵਿਕਦੇ ਜੀ ਬਾਜ਼ਾਰ 'ਚ।
ਹਾਂ ਹਾਂ।
ਇਹ ਹੋਲਸੇਲ ਰੇਟ ਆ, ਸੈੱਟ ਵਾਈਜ਼ ਮਾਲ ਲੈ ਲਓ, ਇੱਕ ਸੂਟ ਲੈ ਲਓ, 1250 ਦਾ ਪੈਣਾ ਤੁਹਾਨੂੰ ਜੀ ਇਹ। ਇੱਕ ਆਹ ਆਈਟਮ ਦੇਖੋ ਸਾਡੇ ਜੀ, ਬਹੁਤ ਸੋਹਣੀ ਆਈਟਮ ਹੈ ਜੀ ਇਹ, ਪਿਓਰ ਦੇ ਸੂਟ ਹੈ ਜੀ ਇਹ, ਫੈਂਸੀ ਕਾਟਨ ਦੇ ਬ੍ਰਾਂਡਡ ਆਲ ਓਵਰ ਸੂਟ ਆ, ਬਹੁਤ ਸੋਹਣੀ ਕਢਾਈ ਕੀਤੀ ਹੋਈ ਜੀ।
ਜੀ ਜੀ।
ਤੇ ਨਾਲ ਦੁਪੱਟੇ ਵੇਖਿਓ ਜੀ ਮਸਲੀਨ ਦੇ ਫੈਂਸੀ ਖੁੱਲੇ ਖੁੱਲੇ ਦੁਪੱਟੇ ਆ ਜੀ।
ਉਹ ਵੀ ਖੁੱਲੇ ਡੁੱਲੇ 2.5 ਮੀਟਰ ਵਾਲੇ।
ਇਹ 1600 ਤੋਂ ਲੈ ਕੇ 2000 ਰੇਟ ਆ ਜੀ ਇਹਨਾਂ ਦਾ, ਤੇ ਆਪਾਂ 20 ਮਈ ਤੱਕ ਫਲੈਟ ਰੇਟ ਸੇਲ ਲਾਉਣੀ ਆ, ਸਿਰਫ 800 ਰੁਪਏ ਦੀ ਰੇਂਜ ਸੇਲ ਲਾਉਣੀ ਹੈ ਜੀ ਇਹ।
ਅੱਛਾ, ਇਹ ਕਾਟਨ ਵਾਲੇ ਸਾਰੇ 800 ਲਾਤੇ ਉਹਨੇ।
ਸਾਰੇ 800 ਰੁਪਏ ਚ ਭਾਜੀ, 1500 ਤੋਂ ਲੈ ਕੇ 2000 ਵਾਲੇ ਸੂਟ ਹੈ ਜੀ, ਸਿਰਫ 8-800 ਦੀ ਸੇਲ ਲਾਉਣੀ ਆ ਬੁਟੀਕ ਵਾਲੇ ਸੂਟਾਂ ਦੀ। ਦੇਖੋ ਜੀ ਆਹ ਪੀਸ ਦੇਖੋ ਜੀ, ਕਿੰਨਾ ਪਿਆਰਾ ਕਢਾਈ ਵਾਲਾ ਸੂਟ ਆ, ਪੂਰਾ ਫਰੰਟ ਕਢਾਈ ਹੈ ਜੀ ਇਹ। ਤੇ ਦੁਪੱਟੇ ਦੀ ਕੁਆਲਿਟੀ ਦੇਖੋ ਜੀ, ਪੂਰੇ ਹੈਵੀ ਬਾਰਡਰ ਵਾਲੇ ਦੁਪੱਟੇ ਆ, ਫੁੱਲ ਪਿਓਰ ਦੇ।
ਮੈਂ ਇੱਕ ਚੀਜ਼ ਦੇਖ ਰਿਹਾ, ਕਢਾਈ ਦੀ ਸਫਾਈ ਵੀ ਬਹੁਤ ਆ ਨਾ ਭਾਜੀ।
ਭਾਜੀ ਸਾਡੀ ਆਪਦੀ ਕਢਾਈ ਹੈ ਜੀ, ਸਾਰਾ ਸਾਡਾ ਕੰਮ ਆਪਦਾ ਮੈਨੂਫੈਕਚਰਿੰਗ ਵਾਲਾ ਜੀ।
ਹਾਂ ਹਾਂ।
ਆ 1 ਤੋਂ 2 ਕਿਲੋਮੀਟਰ ਤੇ ਦੂਰ ਤੇ ਸਾਡੀਆਂ ਆਪਦੀਆਂ ਮਸ਼ੀਨਾਂ ਲਾਈਆਂ ਹੋਈਆਂ, ਜਿੰਨੇ ਵੀ ਸੂਟ ਆ ਸਾਰੇ ਆਪਦੀ ਫੈਕਟਰੀ ਤਿਆਰ ਹੁੰਦੇ ਜੀ, ਤਾਂ ਰੇਟ 8-800 ਹੈ ਜੀ ਇਹ।
ਜੀ ਜੀ।
ਲਓ ਭਾਜੀ ਆਹ ਡਿਜ਼ਾਈਨ ਦੇਖੋ ਜੀ, ਕਿੰਨਾ ਸੋਹਣਾ ਲਗਜ਼ਰੀ ਡਿਜ਼ਾਈਨ ਹੈ ਜੀ ਇਹ, ਪ੍ਰੋਪਰ ਸਾਰਾ ਫਰੰਟ ਕਢਾਈ ਹੈ ਜੀ।
ਹਾਂ।
ਦੇਖੋ ਜੀ ਨਾਲ ਸਲਵਾਰ ਤੇ ਵੀ ਵਰਕ ਹੈ ਜੀ ਇਹਦੇ, ਸਲਵਾਰ ਤੇ ਵੀ ਵੇਲਾ ਨਾਲ ਹੈ ਜੀ, ਲਗਜ਼ਰੀ ਆਈਟਮ ਹੈ ਜੀ ਇਹ।
ਅੱਛਾ, ਸਾਰੀਆਂ ਵੇਲਾਂ ਸਲਵਾਰ ਤੋਂ ਹੀ ਬਣੀਆਂ। ਜੀ ਜੀ।
ਆ ਦੇਖੋ ਨਾਲ ਦੁਪੱਟਾ ਵੀ ਲਗਜ਼ਰੀ ਰੈਡੀ ਕਰਾਤਾ, ਫਿਰ ਲਗਜ਼ਰੀ ਸੂਟ ਨਾਲ ਲਗਜ਼ਰੀ ਦੁਪੱਟਾ ਹੀ ਚਾਹੀਦਾ ਜੀ।
ਬਿਲਕੁਲ ਜੀ।
ਆ ਦੇਖੋ 2250 ਰੇਟ ਹੈ ਜੀ, ਇਹ ਵੀ ਤੁਹਾਨੂੰ 20 ਮਈ ਤੱਕ ਸੇਲ ਆਈ ਹੈ, ਰੰਗ ਚਾਰ ਮਿਲਣਗੇ, ਸਿਰਫ 800 ਰੁਪਏ ਰੇਂਜ ਪੈਣਾ ਸੂਟ ਇਹ।
ਹਾਂ। ਕਿਆ ਬਾਤ ਹੈ। ਮੈਂ ਉਹੀ ਦੇਖਦਾ, ਔਰਗੈਂਜ਼ਾ ਦਾ ਦੁਪੱਟਾ ਨਾਲ ਸੇਮ ਬੂਟੀਆਂ ਕੱਢੀਆਂ, 400-500 ਤੇ ਇਕੱਲਾ ਦੁਪੱਟਾ ਦੁਪੱਟਾ ਹੀ ਹੈ ਨਾ ਜੀ।
ਮੈਂ ਕਿਹਾ ਭਾਜੀ ਤੁਹਾਨੂੰ ਦੱਸਿਆ ਜੀ ਆਪਦੀ ਮੈਨੂਫੈਕਚਰਿੰਗ ਆ, ਹੋਲਸੇਲ ਰੇਟ ਆ, ਇੱਕ ਲੈ ਲਓ, ਚਾਰ ਲੈ ਲਓ, 10 ਲੈ ਲਓ, 50 ਲੈ ਲਓ, 800 ਰੁਪਿਆ ਰੇਟ ਲੱਗਣਾ ਜੀ, 20 ਮਈ ਤੱਕ ਰੇਟ ਲੱਗਣਾ ਜੀ ਇਹ।
ਵਾਹ ਜੀ ਵਾਹ।
ਇਸ ਤੋਂ ਬਾਅਦ ਭਾਜੀ ਇੱਕ ਆਪਣੇ ਕੋਲ ਆਹ ਡਿਜ਼ਾਈਨ ਆ AK tax ਦੇ।
ਹਾਂ ਹਾਂ
ਇਹ ਬ੍ਰਾਂਡ ਆ ਇੰਡੀਆ ਦਾ ਸਭ ਤੋਂ ਨੰਬਰ 1 ਬ੍ਰਾਂਡ ਆ AK tax.
ਹਾਂ ਹਾਂ।
ਤੁਸੀਂ ਦੇਖੋ ਜੀ, ਡਿਜ਼ਾਈਨ ਚੈੱਕ ਕਰੋ, ਆ ਕੰਪਨੀ ਦੀ ਮੋਹਰ ਚੈੱਕ ਕਰਾਓ ਜੀ AK tax ਦੀ।
ਅੱਛਾ, ਮਤਲਬ ਇਹ ਕੋਈ ਲੋਕਲ ਮਾਲ ਨਹੀਂ ਹੈਗਾ।
ਲੋਕਲ ਮਾਲ ਨਹੀਂ ਜੀ, ਆਪਾਂ ਤੁਹਾਨੂੰ ਦੱਸਿਆ ਲਗਜ਼ਰੀ ਆਈਟਮਾਂ ਵੇਚਦੇ ਆ, ਕਾਪੀ ਨਹੀਂ ਵੇਚਦੀ, ਨਾ ਵੇਚਣੀਆਂ, ਨਾ ਵੇਚਣ ਦਿੰਦੇ ਆ ਜੀ ਆਪਾਂ।
ਅੱਛਾ, ਇਹ ਸਾਰਾ ਮੈਂ ਦੇਖਣ ਡਿਆ, ਸਾਰਾ ਵਰਕ ਕੀਤਾ ਹੈ ਨਾ ਜੀ?
ਆ ਸਾਰਾ ਥ੍ਰੈਡ ਵਰਕ ਆ ਜੀ।
ਹਾਂ ਹਾਂ।
ਇਹ ਜਿਹੜੇ ਫੈਂਸੀ ਚੀਜ਼ਾਂ ਪਾਉਣ ਦੇ ਸ਼ੌਕੀਨ ਆ ਨਾ ਜੀ, ਇਹ 25-2500 ਰੁਪਏ ਦੇ ਵਿਕਦੇ ਜੀ ਇਹ ਸੂਟ।
ਬਿਲਕੁਲ।
ਬੁਟੀਕ ਦੇ ਪੀਸ ਆ, ਫੁੱਲ ਪਿਓਰ ਦੇ ਦੁਪੱਟੇ ਆ ਜੀ ਇਹ।
ਲੋਕੀ ਮੂੰਹ ਮੰਗੇ ਪੈਸੇ ਮੰਗ ਲੈਂਦੇ ਨਾ ਜੀ।
ਹਾਂਜੀ, ਕੰਪਨੀ ਦਾ ਸੂਟ ਆ ਭਾਜੀ, ਕੱਪੜੇ ਦੀ ਕੁਆਲਿਟੀ ਬਹੁਤ ਵਧੀਆ। 12 12 13 1300 ਦੇ ਇਕੱਲੇ ਪ੍ਰਿੰਟ ਕੱਪੜੇ ਆਉਂਦੇ ਜੀ ਇਹਨਾਂ ਦੇ ਨਾਲ, ਫੁੱਲ ਪਿਓਰ ਦੇ ਦੁਪੱਟੇ ਆ ਜੀ।
ਜੀ ਜੀ। ਓਕੇ।
ਇਹ ਵੀ 20 ਮਈ ਤੱਕ ਸੇਲ ਲੱਗੀ ਆ, ਸਿਰਫ 800 ਰੁਪਏ ਦੀ ਰੇਂਜ ਪੈਣਾ ਸੂਟ ਜੀ ਇਹ।
ਕਿਆ ਬਾਤ ਹੈ, ਮਤਲਬ ਲੋਕਾਂ ਨੂੰ ਐ ਮੈਂ ਕਹਿੰਦਾ ਭਰ ਦੇਣਾ ਸੀ।
ਮੈਂ ਕਿਹਾ ਜੀ ਪੂਰਾ ਖੁਸ਼ ਕਰਨਾ ਜੀ ਇਸ ਵਾਰੀ।
ਹਾਂ ਹਾਂ।
ਲਗਜ਼ਰੀ ਸੂਟਾਂ ਦੀ ਸੇਲ ਲਾਈ ਆ, ਆਮ 2 250 300 ਦੀ ਸੇਲ ਨਾ ਲੱਗਦੀ ਹੈ ਕਦੇ, ਨਾ ਲਾਈ ਹੈ ਜੀ।
ਜੀ ਜੀ।
ਉਹ ਨਾ ਵਿਕਦੇ, ਅਸੀਂ ਨਾ ਵੇਚ ਸਕਦੇ ਜੀ, ਕਿਉਂਕਿ ਉਹ ਕਾਪੀਆਂ ਸਾਡੇ ਤੋਂ ਵਿਕਦੀਆਂ ਹੀ ਨਹੀਂ।
ਬਿਲਕੁਲ।
ਆਹ ਦੇਖੋ, ਕਢਾਈ ਵਾਲਾ ਸੂਟ ਆ ਜੀ, BLM ਦਾ ਡਿਜ਼ਾਈਨ ਆ, ਪਿਓਰ ਦੀ ਸਲਵਾਰ ਆ ਤੇ ਨਾਲ ਦੁਪੱਟਾ ਦੇਖਿਓ ਜੀ, ਗਰਲਿਸ਼ ਲੁੱਕ ਡਿਜ਼ਾਈਨ ਚ।
ਹੂੰ ਹੂੰ। ਅੱਛਾ, ਹੈਵੀ ਵਾਲਾ।
ਹੈਵੀ ਫੈਂਸੀ ਦੁਪੱਟਾ ਔਰਗੈਂਜ਼ਾ ਦਾ।
ਜੀ ਜੀ।
ਇਹ ਸੂਟ ਹੈਗਾ 1880 ਰੁਪਏ ਦਾ ਜੀ, ਇਹ ਵੀ ਤੁਹਾਨੂੰ 800 ਰੁਪਏ ਸੇਲ ਲਾਈ ਹੈ ਜੀ ਆਪਾਂ।
ਭਾਜੀ, ਮੈਂ ਕਹਿੰਦਾ ਵੀਡੀਓ ਚੱਕਰ 'ਚ ਨੁਕਸਾਨ ਨਾ ਕਰਾ ਲਿਓ ਕਿਤੇ ਯਾਰ।
ਮੈਂ ਭਾਜੀ ਹੁਣੇ ਜਿਹੜਾ ਪਸੰਦ ਕਰਦਾ, ਹੁਣੇ ਜਿਹੜਾ ਵੀਡੀਓ ਦੇਖਦਾ ਪਿਆ ਪਸੰਦ ਕਰ ਲਓ, ਸਕਰੀਨਸ਼ਾਟ ਲੈ ਲਓ, WhatsApp ਭੇਜ ਦਿਓ ਪੂਰੇ ਵਰਲਡ।
ਆਰਡਰ ਕਰਕੇ ਹੁਣੇ ਮੰਗਾ ਲਓ।
ਮੈਂ ਕਹਾ ਜੀ ਭਾਜੀ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ ਜੀ।
ਜੀ ਜੀ।
ਆਹ ਚੈੱਕ ਕਰੋ ਡਿਜ਼ਾਈਨ ਲਗਜ਼ਰੀ ਗੀਜ਼ਾ ਕਾਟਨ ਦਾ, ਕੰਪਨੀ ਦੀ ਸਟੈਂਪ ਲੱਗੀ ਆ।
ਹਾਂ।
ਮੈਂ ਨਹੀਂ ਮੂੰਹੋਂ ਬੋਲਣਾ ਜੀ, ਕੰਪਨੀ ਨੇ ਬੋਲਣਾ।
ਬਿਲਕੁਲ।
ਕੰਨੀ ਆਪਾਂ ਲਵਾ ਨਹੀਂ ਸਕਦੇ ਜਾਲੀ।
ਹਾਂ।
ਆ ਦੇਖੋ, ਨਾਲ ਜਿਹੜੀ ਸੇਮ ਸ਼ਰਟ ਦੀ ਸਲਵਾਰ ਕਪੜਾ, ਨਾਲ ਸਲਵਾਰ ਦਾ ਕਪੜਾ ਵੀ ਗੀਜ਼ਾ ਕਾਟਨ ਦਾ ਲਵਾਇਆ ਜੀ ਨਾਲ।
ਸੇਮ ਆ ਗਿਆ।
ਇਹ ਕਈ ਕਾਪੀਆਂ ਹੁੰਦੀਆਂ ਹਲਕਾ ਲਾ ਦਿੰਦੇ, ਉਹ ਕੰਮ ਨਹੀਂ ਅਸੀਂ ਕੀਤਾ ਜੀ।
ਜੀ ਜੀ।
ਤੇ ਮਕੈਸ਼ ਵਾਲਾ ਦੁਪੱਟਾ, ਕੱਲਾ ਮਕੈਸ਼ ਦਾ ਦੁਪੱਟਾ ਲੈਣ ਚਲੇ ਉਹ 400 450 ਦਾ ਦੁਪੱਟਾ ਆਉਂਦਾ ਜੀ।
ਬਿਲਕੁਲ।
ਇਹ ਸੂਟ ਹੈਗਾ 1680 ਰੁਪਏ ਵਾਲਾ ਜੀ, ਇਹ ਵੀ ਤੁਹਾਨੂੰ 800 ਰੁਪਏ ਦੀ ਰੇਂਜ ਪੈਣਾ ਸੂਟ ਜੀ ਇਹ।
ਹਾਂ ਹਾਂ। ਇਹ ਵੀ 800 ਜੀ।
800 ਚ, 800 ਚ ਭਾਜੀ। ਇੱਕ ਆਹ ਡਿਜ਼ਾਈਨਿੰਗ ਦੇਖੋ ਜੀ, ਕੁੜੀਆਂ ਵਾਸਤੇ ਡਿਜ਼ਾਈਨਰ ਪੀਸ, ਗਰਲਿਸ਼ ਲੁੱਕ ਡਿਜ਼ਾਈਨ ਹੈ ਜੀ ਇਹ।
ਹਾਂ ਹਾਂ। ਅੱਛਾ, ਜਿਹਨੂੰ ਆਪਾਂ ਸੈਮੀ ਸਟਿਚ ਕਹਿ ਦਿੰਦੇ ਆ।
ਸੈਮੀ ਸਟਿਚ, ਸਾਰੀਆਂ ਡਿਜ਼ਾਈਨਿੰਗਾਂ ਮਿਲਣਗੀਆਂ ਆਪਣੇ ਕੋਲ ਜੀ।
ਬਿਲਕੁਲ।
ਪਿਓਰ ਦੇ ਸੂਟ ਆ, ਸਾਰੀ ਡਿਜੀਟਲ ਪ੍ਰਿੰਟਿੰਗ ਹੈ ਜੀ ਇਹ।
ਹਾਂ ਹਾਂ।
ਦੇਖੋ ਜੀ, ਨਾਲ ਪਲੇਨ ਸਲਵਾਰ ਆ, ਦੁਪੱਟਾ ਦੇਖੋ ਜੀ ਕਿੰਨਾ ਪਿਆਰਾ ਲਗਜ਼ਰੀ ਦੁਪੱਟਾ ਜੀ ਇਹ।
ਪਰ ਇਹ ਭਾਜੀ, ਇਹ ਤਾਂ ਸੈਮੀ ਸਟਿਚ ਮਹਿੰਗੇ 2-2.5 ਹਜ਼ਾਰ ਵਾਲੇ, ਇਹ 800 ਚ ਕੀ ਕਰਦੇ ਪਏ ਸੂਟ?
ਭਾਜੀ 800 ਚ ਨਹੀਂ, ਇਹ ਆਪਾਂ 700 ਚ ਕਰਤਾ।
ਅੱਛਾ, ਇਹ ਹੋਰ ਘੱਟ ਚ ਦੇਣਾ?
700 ਚ, 700 ਚ।
ਵਾਹ ਜੀ ਵਾਹ।
ਆਹ ਡਿਜ਼ਾਈਨ ਦੇਖੋ ਜੀ, ਚਿਕਨਕਾਰੀ ਦਾ ਕੁੜਤੇ ਵਾਲਾ ਸਟਾਈਲ ਚ, ਬੰਬੇ ਦਾ ਸਟਾਈਲ ਹੈ ਜੀ ਇਹ।
ਹਾਂ ਹਾਂ। ਓਏ ਹੋਏ ਹੋਏ। ਬਿਲਕੁਲ।
ਸਾਰਾ ਚਿਕਨ ਦਾ ਕੁੜਤਾ ਬਣਿਆ ਹੋਇਆ ਜੀ ਇਹ, ਤੇ ਪਲੇਨ ਸਲਵਾਰ ਆ ਤੇ ਨਾਲ ਦੁਪੱਟਾ ਦੇਖੋ ਲਗਜ਼ਰੀ, ਹੈਵੀ ਦੁਪੱਟਾ, ਲਗਜ਼ਰੀ ਬੰਬੇ ਦੀ ਡਿਜ਼ਾਈਨਿੰਗ ਕਾਟਨ ਹੈ ਜੀ ਇਹ, ਬੰਬੇ ਕਾਟਨ ਦਾ ਬੇਸ ਲੱਗਿਆ।
ਜੀ ਜੀ। ਉਹ ਹੈਵੀ ਵਾਲਾ। ਜੀ ਜੀ।
ਇਹ ਸੂਟ ਹੈਗਾ 2280 ਰੁਪਏ ਵਾਲਾ ਜੀ, ਇਹ ਵੀ ਤੁਹਾਨੂੰ 700 ਰੁਪਏ ਦੀ ਰੇਂਜ ਪੈਣਾ, 20 ਮਈ ਤੱਕ ਸੇਲ ਲੱਗੀ ਹੈ ਜੀ ਇਹ।
ਹਾਂ ਹਾਂ। ਭਾਜੀ, ਮੈਨੂੰ ਹੀ ਹੈਰਾਨ ਕਰੀ ਜਾਂਦੇ ਯਾਰ ਤੁਸੀਂ ਤਾਂ।
ਤੇ ਇੱਕ ਤਾਂ ਤੁਸੀਂ ਵੀ ਲੈ ਜਾਓ ਭਾਜੀ, ਵਾਈਫ ਵਾਸਤੇ ਲੈ ਜਾਓ ਸੂਟ, ਖੁਸ਼ ਹੋ ਜਾਣਗੇ ਸਾਰੇ ਜੀ ਜਿਹੜੇ ਰੇਟ 'ਚ ਦੇ ਰਹੇ ਆਪਾਂ।
ਮੈਂ ਕਹਿੰਦਾ ਬਿਲਕੁਲ। ਹਾਂ।
ਆਹ ਡਿਜ਼ਾਈਨ ਚੈੱਕ ਕਰੋ ਜੀ, ਬੰਬੇ ਦਾ ਸਟਾਈਲ ਦੇਖੋ ਕਿੰਨਾ ਪਿਆਰਾ ਜੀ, ਸਾਰਾ ਫੈਂਸੀ ਵਰਕ ਹੋਇਆ ਹੋਇਆ ਤੇ ਨਾਲ ਇਹਦੇ ਆਊਗਾ ਜੀ ਸਲਵਾਰ ਪਲੇਨ ਤੇ ਨਾਲ ਦੁਪੱਟਾ ਦੇਖੋ ਜੀ ਕਿੰਨਾ ਪਿਆਰਾ ਜੀ, ਲਗਜ਼ਰੀ ਦੁਪੱਟਾ ਦੇਖੋ।
ਜੀ ਜੀ। ਹਾਂ। ਜੀ ਜੀ। ਓਏ ਹੋਏ ਹੋਏ, ਵਾਹ ਜੀ ਵਾਹ।
ਇਹ ਸੂਟ ਹੈਗਾ 3500 ਰੁਪਏ ਦਾ, ਇਹ ਵੀ ਆਪਾਂ ਤੁਹਾਨੂੰ ਦੇਣਾ ਸਿਰਫ 700 ਰੁਪਏ ਦੀ ਰੇਂਜ ਜੀ ਇਹ।
ਭਾਜੀ ਇੱਕ ਮਿੰਟ, ਇੱਕ ਮਿੰਟ, ਦੁਪੱਟਾ ਦੇਖ ਲਓ, ਐਡਾ ਹੈਵੀ 500-600 ਵਾਲਾ ਦੁਪੱਟਾ 700 ਸਣੇ ਦੇਣਾ ਸਾਰਾ।
700 ਰੁਪਏ 'ਚ ਭਾਜੀ, ਸਣੇ ਕਢਾਈ, ਸਣੇ ਦੁਪੱਟਾ। ਵੀਡੀਓ 'ਚ ਜਿਹੜਾ ਦੇਖਦਾ ਪਿਆ ਬੁੱਕ ਕਰ ਲਓ, 20 ਮਈ ਤੱਕ ਸੇਲ ਲੱਗੀ ਹੈ ਜੀ ਇਹ।
ਵਾਹ ਜੀ। ਜੀ।
ਇਸ ਤੋਂ ਬਾਅਦ ਇੱਕ ਆਹ ਆਈਟਮ ਦੇਖੋ ਜੀ, ਅਨਾਰਕਲੀ ਸੂਟ।
ਹਾਂ ਹਾਂ।
ਬਹੁਤ ਜ਼ਿਆਦਾ ਹੱਲਾ ਬੋਲ ਸੇਲ ਲਾਈ ਹੈ ਜੀ ਆਪਾਂ ਅਨਾਰਕਲੀ ਸੂਟ ਦੀ।
ਅੱਛਾ, ਇਹ ਫੰਕਸ਼ਨ ਵਾਸਤੇ ਜਿਹਨੇ ਲੈਂਦੇ ਲੋਕੀ।
ਇਹ ਕਾਟਨ ਤੇ ਤਿਆਰ ਕਰਾਇਆ ਜੀ, ਫੈਂਸੀ ਕਾਟਨ ਤੇ।
ਓਕੇ।
ਦੇਖੋ ਫਰੰਟ ਤੇ ਕਢਾਈ ਹੈ ਜੀ ਪੂਰੀ ਫੈਂਸੀ, ਤੇ ਨਾਲ ਬੈਕ ਤੇ ਵੀ ਕਢਾਈ ਹੈ ਜੀ, ਸੇਮ ਕਢਾਈ ਫਰੰਟ ਬੈਕ ਤੇ।
ਹਾਂ ਹਾਂ। ਅੱਛਾ, ਸੇਮ ਹੀ। ਬਿਲਕੁਲ।
ਸਾਈਜ਼ ਭਾਜੀ XXL ਤੱਕ ਹੈ ਜੀ।
ਹਾਂ ਹਾਂ।
ਤੇ ਨਾਲ ਸਲਵਾਰ ਆ ਪਲੇਨ ਆ, ਨਾਲ ਦੁਪੱਟਾ ਦੇਖੋ ਜੀ ਕਿੰਨਾ ਪਿਆਰਾ ਜੀ ਇਹਦੇ ਨਾਲ, ਪੂਰਾ ਫੈਂਸੀ ਦੁਪੱਟਾ ਜੀ, ਫੁੱਲ ਪਿਓਰ ਦਾ ਦੁਪੱਟਾ ਹੋਊਗਾ।
ਹਾਂ ਹਾਂ। ਹਾਂ ਹਾਂ।
ਬਾਜ਼ਾਰ 'ਚ ਵੇਚਦਾ ਜੀ ਕੋਈ 3000 ਦੀ, ਕੋਈ 3500 ਦੀ ਅਨਾਰਕਲੀ ਸੂਟ, ਤੇ ਆਪਾਂ ਤੁਹਾਨੂੰ ਦੇਣੇ ਆ ਜੀ 2500 ਦੇ ਦੋ, 1250 ਦਾ ਦੇਣਾ ਜੀ ਸੂਟ।
ਭਾਜੀ ਇੱਕ ਮਿੰਟ, 1250 ਰੁਪਏ ਸਿਰਫ?
1250 ਦਾ ਭਾਜੀ, ਸਣੇ ਕਢਾਈ, ਸਣੇ ਸਟਿਚ, ਸਣੇ ਲਾਈਨਿੰਗ, ਸਣੇ ਬਾਹਾਂ ਤੇ ਵਰਕ, ਸਣੇ ਦੁਪੱਟਾ, 1250 ਚ 20 ਮਈ ਤੱਕ ਸੇਲ ਲੱਗੀ ਆ, 100 ਡਿਜ਼ਾਈਨ ਆ, ਜਲਦੀ ਜਲਦੀ ਆ ਜਾਓ।
1250।
ਇੱਕ ਆਹ ਆਈਟਮ ਦੇਖੋ ਜੀ, ਲਗਜ਼ਰੀ ਆਈਟਮ ਆ, ਮੇਹਰ ਕੰਪਨੀ ਦੇ ਸੂਟ ਆ ਜੀ ਇਹ, ਜਿਹੜੇ ਫੈਂਸੀ ਚੀਜ਼ਾਂ ਪਾਉਣ ਦੇ ਸ਼ੌਕੀਨ ਆ ਜੀ।
ਹਾਂ। ਜੀ ਜੀ।
ਮੇਹਰ ਕੰਪਨੀ ਦੀ ਸਟੈਂਪ ਲੱਗੀ ਆ, ਇਹ ਜੀ ਮੇਹਰ ਦੇ ਡਿਜ਼ਾਈਨ ਆ, ਆ ਯੂਨੀਕ ਸਟਾਈਲ ਦਾ ਵਰਕ ਆ, ਸੋਬਰ ਵਰਕ ਆ ਜੀ।
ਅੱਛਾ, ਇਹ ਕੰਪਨੀ ਦੇ ਆ ਗਿਆ ਸਟੈਂਪ।
ਇਹਨਾਂ ਦੇ ਕੱਪੜੇ ਸਾਰੇ ਬ੍ਰਾਂਡ ਲੱਗੇ ਹੋਣਗੇ।
ਜੀ ਜੀ ਜੀ।
ਤੇ ਦੁਪੱਟੇ ਦੇਖੋ ਜੀ ਨਾਲ ਔਰਗੈਂਜ਼ਾ ਦੇ। ਇਹ ਸੂਟ ਵਿਕਦੇ ਜੀ ਕੋਈ ਬਾਜ਼ਾਰ 'ਚ ਵੇਚਦਾ 2000 2500 ਦਾ, ਸਿਰਫ 1000 ਰੁਪਏ ਦੀ ਰੇਂਜ ਸੂਟ ਪੈਣਾ ਜੀ ਇਹ।
ਵਾਹ ਜੀ ਵਾਹ।
ਜਿਵੇਂ ਕਿਸੇ ਨੇ ਡੇਲੀ ਰੂਟੀਨ ਪਾਉਣ ਵਾਸਤੇ ਲੈਣਾ, ਪਾਰਟੀ ਆਉਣ ਜਾਣ ਵਾਸਤੇ ਲੈਣਾ, 1600 ਰੁਪਈਆ ਨਹੀਂ ਲਾਉਣਾ, 1600 ਦੇ ਦੋ ਦੇਣੇ ਆ ਫੁੱਲ ਪਿਓਰ ਦੇ ਦੁਪੱਟਿਆਂ ਨਾਲ, 1600 ਦੇ ਦੋ ਦੁਪੱਟੇ ਫੁੱਲ ਪਿਓਰ ਦੇ।
ਜੀ ਜੀ। 800 ਰੁਪਏ ਦੇਣਾ ਹੈ। ਵਾਹ ਜੀ। ਹਾਂ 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 ਹਾਂ।
ਇੱਕ ਆਹ ਡਿਜ਼ਾਈਨ ਦੇਖੋ ਭਾਜੀ, ਲਾਸਟ ਡਿਜ਼ਾਈਨ ਆ, ਧਮਾਕਾ ਸੇਲ ਲਾਤੀ ਇਹਨਾਂ ਦੇ ਵੀ।
ਜੀ ਜੀ।
ਇਹ ਸੂਟ ਹੈਗਾ 2095 ਰੁਪਏ ਵਾਲਾ, ਹੈਂਡ ਵਰਕ ਵਾਲਾ ਫੈਂਸੀ ਸੂਟ ਹੈ, ਕਾਟਨ ਦਾ ਬੇਸ ਲੱਗਿਆ, ਮਸਲੀਨ ਦੇ ਦੁਪੱਟੇ ਆ।
ਅੱਛਾ, ਵਿਆਹ ਸ਼ਾਦੀਆਂ ਵਾਲਾ ਸੂਟ ਆ ਗਿਆ।
2000 2200 ਲਾਉਣ ਨਾਲੋਂ ਤੁਸੀਂ ਮੇਰੇ ਕੋਲੇ ਆ ਜਾਓ, 20 ਮਈ ਤੱਕ ਸੇਲ ਲੱਗੀ ਆ, ਤੁਹਾਡਾ ਪੂਰਾ ਫਾਇਦਾ ਕਰੂੰਗਾ, 800 ਰੁਪਏ ਦਊਂਗਾ ਸੂਟ ਇਹ।
ਇਹ ਹੈਵੀ ਵਾਲਾ ਵੀ?
800 ਰੁਪਏ 'ਚ ਭਾਜੀ 1600 ਦੇ ਦੋ ਸੂਟ ਲਿਖ ਕੇ ਲਾਇਆ ਹੋਇਆ, ਆਫਰ ਲੱਗੀ ਆ, 800 ਰੁਪਏ ਦੇ ਰੇਂਜ ਪੈਣਾ ਜੀ ਸੂਟ ਸਿਰਫ।
ਕੀ ਬਾਤ ਹੈ ਜੀ। ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸਿਓ ਜੀ।
ਐਡਰੈਸ ਤੇ ਮੋਬਾਈਲ ਨੰਬਰ ਆ ਭਾਜੀ ਨੋਟ ਕਰੋ ਜੀ, Shere Di Hatti, Chano Wala Road, Bagha Purana ਜੀ।
ਹਾਂ।
ਸਾਡੇ ਮੋਬਾਈਲ ਨੰਬਰ ਆ ਜੀ, ਜਿਹੜਾ ਮਰਜ਼ੀ ਮੋਬਾਈਲ ਤੇ WhatsApp ਕਰੋ, ਸਕਰੀਨਸ਼ਾਟ ਭੇਜੋ, ਔਰ ਤੁਸੀਂ ਆਨਲਾਈਨ ਆਰਡਰ ਵੀ ਕਰ ਸਕਦੇ ਆ। ਘਰੇ ਬੈਠੇ ਸੂਟ ਮੰਗਾਓ, ਕੈਸ਼ ਔਨ ਡਿਲੀਵਰੀ we available ਹੈ ਜੀ ਆਪਣੇ ਕੋਲ।
ਜੀ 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 ਜੀ।